ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਜੀ Gurudwara Moti bagh sahib Patiala। ਸੋ ਸਾਨੂੰ ਗੁਰੂ ਘਰ ਜਾਣ ਦਾ ਮੌਕਾ ਮਿਲਿਆ, ਸਾਨੂੰ ਬਹੁਤ ਵਧੀਆ ਲੱਗਿਆ ਨਾ। ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ। ਇੱਥੇ ਜਿਹੜੀ ਸੁੱਖ ਆਸਣ ਦੀ ਸੇਵਾ ਨਾ ਬਹੁਤ ਹੀ ਸ਼ਰਧਾ ਨਾਲ ਹੁੰਦੀ ਹੈ ਨਾ, ਬਹੁਤ ਹੀ ਆਨੰਦ ਵਰਸਦਾ ਹੈ। ਸੋ ਅਸੀਂ ਕੁਝ ਰਿਕਾਰਡਿੰਗ ਕੀਤੀਆਂ ਸੀਗੀਆਂ, ਚਲੋ ਅਸੀਂ ਕਿਹਾ ਤੁਹਾਡੇ ਨਾਲ ਸ਼ੇਅਰ ਕਰੀਏ। ਸੋ ਉਮੀਦ ਹੈ ਤੁਹਾਨੂੰ ਵਧੀਆ ਲੱਗਣਗੀਆਂ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ।
ਧੰਨ ਐ, ਧੰਨ ਐ, ਧੰਨ ਐ, ਗੁਰੂ ਨਾਨਕ ਸਾਹਿਬ ਧੰਨ ਐ।
ਜੀ ਧੰਨ ਐ, ਧੰਨ ਐ, ਧੰਨ ਐ, ਗੁਰੂ ਨਾਨਕ ਸਾਹਿਬ ਧੰਨ ਐ। ਧੰਨ ਐ, ਧੰਨ ਐ, ਧੰਨ ਐ, ਗੁਰੂ ਨਾਨਕ ਸਾਹਿਬ ਧੰਨ ਐ।
ਧੰਨ ਐ, ਧੰਨ ਐ, ਧੰਨ ਐ, ਗੁਰੂ ਨਾਨਕ ਸਾਹਿਬ ਧੰਨ ਐ। ਜੀ ਧੰਨ ਐ, ਧੰਨ ਐ, ਧੰਨ ਐ, ਗੁਰੂ ਨਾਨਕ ਸਾਹਿਬ।
ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।